ਪੰਜਾਬ ਦੇ ਵਿੱਚ ਕਣਕ ਦੀ ਫਸਲ ਦੀ ਸਰਕਾਰੀ ਖਰੀਦ ਇੱਕ ਅਪ੍ਰੈਲ ਤੋਂ ਸ਼ੁਰੂ ਹੋਣ ਜਾ ਰਹੀ ਹੈ। ਸ਼੍ਰੀ ਮੁਕਤਸਰ ਸਾਹਿਬ ਦੀ ਦਾਣਾ ਮੰਡੀ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਫਸਲ ਪਹੁੰਚਣੀ ਜਿਹੜੀ ਮੁਕਤਸਰ ਦੀ ਦਾਣਾ ਮੰਡੀ ਦੇ ਵਿੱਚ ਸ਼ੁਰੂ ਨਹੀਂ ਹੋਈਗੀ ਔਰ ਦੱਸ ਦਈਏ ਕਿ ਪੰਦਰਾਂ ਤਰੀਕ ਤੱਕ ਸੰਭਾਵਨਾ ਜਿਹੜੀ ਜਤਾਈ ਜਾ ਰਹੀ ਹੈ ਕਿ ਪੰਦਰਾਂ ਤਰੀਕ ਤੱਕ ਜਿਹੜੀ ਫਸਲ ਪਹੁੰਚਣੀ ਸ਼ੁਰੂ ਹੋ ਸਕਦੀ ਹੈ। ਔਰ ਸਾਫ਼ ਸਫਾਈ ਨੂੰ ਲੈ ਕੇ ਪ੍ਰਬੰਧ ਕਿਹੋ ਜਿਹੇ ਨੇ, ਉਹ ਤਸਵੀਰਾਂ ਮੁਕਤਸਰ ਦਾਣਾ ਮੰਡੀ ਦੀਆਂ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਜਿਹੜੀਆਂ ਸਫਾਈ ਦੇ ਪ੍ਰਬੰਧ ਕੁਝ ਵੀ ਨਹੀਂ ਦਿਖਾਈ ਦੇ ਰਹੇ ਹੈਗੇ। ਉਸੇ ਤਰ੍ਹਾਂ ਜਿਹੜਾ ਕੂੜਾ ਕਰਕਟ ਦਾਣਾ ਮੰਡੀ ਦੇ ਵਿੱਚ ਦੇਖਿਆ ਜਾ ਸਕਦਾ ਹੈਗਾ। ਔਰ ਦੱਸ ਦਈਏ ਕਿ ਦਾਣਾ ਮੰਡੀ ਦੇ ਵਿੱਚ ਜਿਹੜੇ ਨਜਾਇਜ਼ ਕਬਜ਼ੇ ਨੇ, ਉਹ ਵੀ ਬਰਕਰਾਰ ਨੇ। ਨਜਾਇਜ਼ ਕਬਜ਼ੇ ਹਰ ਸਾਲ ਇਸੇ ਤਰ੍ਹਾਂ ਹੀ ਜਿਹੜਾ ਚੱਲਦਾ ਰਹਿੰਦਾ ਹੈਗਾ ਔਰ ਕਈ ਵਾਰ ਮਾਰਕੀਟ ਕਮੇਟੀ ਦੇ ਵੱਲੋਂ ਨਜਾਇਜ਼ ਕਬਜ਼ੇ ਨੇ ਜਿਹੜੇ ਖਾਲੀ ਵੀ ਕਰਾਏ ਗਏ ਨੇ, ਲੇਕਿਨ ਇਹ ਨਜਾਇਜ਼ ਕਬਜ਼ੇ ਫਿਰ ਕਰ ਲਿੱਤੇ ਜਾਂਦੇ ਨੇ। ਔਰ ਦੱਸ ਦਈਏ ਕਿ ਦਾਣਾ ਮੰਡੀ ਦੇ ਵਿੱਚ ਜਦ ਐਂਟਰ ਹੁੰਨੇ ਆ ਤਾਂ ਸੀਵਰੇਜ ਦਾ ਪਾਣੀ ਵੀ ਬਿਲਕੁਲ ਖੜਾ ਹੋਇਆ ਔਰ ਜੋ ਵੀ ਕਿਸਾਨ ਫਸਲ ਲੈ ਕੇ ਆਪਣੀ ਮੁਕਤਸਰ ਦੀ ਦਾਣਾ ਮੰਡੀ ਦੇ ਵਿੱਚ ਪਹੁੰਚੇਗਾ, ਉਸ ਦਾ ਸਵਾਗਤ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਕਰ ਸਕਦਾ ਹੈਗਾ। ਔਰ ਨਜਾਇਜ਼ ਕਬਜ਼ਿਆਂ ਦੀ ਗੱਲ ਕਰੀਏ ਤਾਂ ਨਜਾਇਜ਼ ਕਬਜ਼ੇ ਕਾਫੀ ਸਾਲਾਂ ਤੋਂ ਇਸੇ ਤਰ੍ਹਾਂ ਹੀ ਬਣੇ ਹੋਏ ਨੇ। ਔਰ ਦੇਖ ਸਕਦੇ ਹੋ ਕਿ ਟਰੈਕਟਰ, ਟਰਾਲੀਆਂ ਜਾਂ ਹੋਰ ਜਿਹੜੇ ਸਾਧਨ ਨੇ, ਉਹ ਦਾਣਾ ਮੰਡੀ ਦੇ ਵਿੱਚ ਖੜੇ ਹੋਏ ਨੇ। ਔਰ ਦੱਸ ਦਈਏ ਕਿ ਰੇਤਾ, ਬਜਰੀ ਤੇ ਹੋਰ ਕਈ ਤਰ੍ਹਾਂ ਦੀ ਜਿਹੜੀ ਸਮੱਗਰੀ ਆ, ਉਹ ਦਾਣਾ ਮੰਡੀ ਦੇ ਵਿੱਚ ਪਈ ਹੋਈ ਆ। ਔਰ ਇਸੇ ਤਰ੍ਹਾਂ ਜਿਹੜੇ ਨਜਾਇਜ਼ ਕਬਜ਼ੇ ਨੇ ਕੀਤੇ ਜਾਂਦੇ ਨੇ। ਤਾਂ ਇਹ ਪ੍ਰਬੰਧ ਸ਼੍ਰੀ ਮੁਕਤਸਰ ਸਾਹਿਬ ਦੀ ਦਾਣਾ ਮੰਡੀ ਦੇ ਸਾਂਝੇ ਕਰ ਰਹੇ ਹਾਂ, ਕਿਉਂਕਿ ਇੱਕ ਅਪ੍ਰੈਲ ਤੋਂ ਪੰਜਾਬ ਦੇ ਵਿੱਚ ਕਣਕ ਦੀ ਫਸਲ ਦੀ ਜਿਹੜੀ ਖਰੀਦ ਆ, ਸਰਕਾਰੀ ਖਰੀਦ ਆ, ਉਹ ਸ਼ੁਰੂ ਹੋਣੀ ਹੈਗੀ ਆ। ਔਰ ਮੁਕਤਸਰ ਦੇ ਵਿੱਚ ਗੱਲ ਕਰੀਏ ਤਾਂ ਫਿਲਹਾਲ ਹਜੇ ਕਿਸਾਨ ਫਸਲ ਲੈ ਕੇ ਨਹੀਂ ਪਹੁੰਚੇਗੇ ਔਰ ਪੰਦਰਾਂ ਤਰੀਕ ਦੀ ਸੰਭਾਵਨਾ ਜਿਹੜੀ ਜਤਾਈ ਜਾ ਰਹੀ ਹੈ ਕਿ ਪੰਦਰਾਂ ਤਰੀਕ ਤੱਕ ਜਿਹੜੇ ਕਿਸਾਨ ਨੇ ਮੁਕਤਸਰ ਦੀ ਦਾਣਾ ਮੰਡੀ ਦੇ ਵਿੱਚ ਆਪਣੀ ਫਸਲ ਲੈ ਕੇ ਪਹੁੰਚ ਸਕਦੇ ਨੇ। ਔਰ ਇਸ ਪੂਰੇ ਸੰਬੰਧੀ ਗੱਲਬਾਤ ਆ ਜਿਹੜੀ ਨਜਾਇਜ਼ ਕਬਜ਼ੇ ਹੋ ਗਏ ਜਾਂ ਸਾਫ਼ ਸਫਾਈ ਦੇ ਪ੍ਰਬੰਧ ਹੋ ਗਏ, ਇਹਨਾਂ ਨੂੰ ਲੈ ਕੇ ਜਿਹੜੇ ਮਾਰਕੀਟ ਕਮੇਟੀ ਦੇ ਸੈਕਟਰੀ ਬਲਕਾਰ ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕੁਝ ਕਹਿਣਾ।
ਦੇਖੋ, ਮਾਰਕੀਟ ਕਮੇਟੀ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਕੁੱਲ ਚੌਂਤੀ ਮੰਡੀਆਂ ਨੇ ਜੀ। ਮੇਨ ਮੰਡੀ ਦੇ ਨਾਲ ਖਰੀਦ ਕੇਂਦਰ ਹੈ। ਜਿਸ ਤਰ੍ਹਾਂ ਸਫਾਈ ਲਗਭਗ ਸਾਡੇ ਮੰਡੀਆਂ ਦੇ ਵਿੱਚ ਜਿਹੜੀ ਫਾਈਨਲ ਹੋ ਗਈ ਆ, ਤੇ ਜਿਹੜੇ ਬਾਕੀ ਪ੍ਰਬੰਧ ਆ, ਜਿਸ ਤਰ੍ਹਾਂ ਪੀਣ ਵਾਲਾ ਪਾਣੀ ਆ ਜਾਂ ਲਾਈਟਾਂ ਨੇ, ਉਹ ਅਸੀਂ ਫਸਲ ਆਉਣ ਤੋਂ ਇੱਕ ਦੋ ਦਿਨ ਪਹਿਲੇ ਜਿਹੜੇ ਕੀਤੇ ਜਾਂਦੇ ਆ, ਕਿਉਂਕਿ ਇਸ ਵਾਰ ਹਜੇ ਕਣਕ ਆ ਜਿਹੜੀ ਉਹ ਪੰਦਰਾਂ ਅਪ੍ਰੈਲ ਦੇ ਜਿਹੜੇ ਕਰੀਬ ਆਉਣ ਦੀ ਜਿਹੜੀ ਉਮੀਦ ਆ। ਬਾਕੀ ਜਿਹੜੇ ਪੀਣ ਵਾਲਾ ਪਾਣੀ ਤੇ ਲਾਈਟਾਂ ਦੇ ਉਸ ਸਮੇਂ ਪ੍ਰਬੰਧ ਕੀਤੇ।
ਇਹ ਕਿੰਨੀਆਂ ਕੁ ਟਰਾਲੀਆਂ ਜਾਂ ਲਾਈਆਂ ਗਈਆਂ ਹੈਗੀਆਂ ਸਫਾਈ ਨੂੰ ਲੈ ਕੇ ਜਿਹੜੇ ਮੁਕਤਸਰ ਮੰਡੀ ਦੇ ਵਿੱਚ?
ਇਹ ਟਰਾਲੀਆਂ ਨਹੀਂ ਜੀ, ਦੇਖੋ ਸਾਡੇ ਵੱਲੋਂ ਠੇਕੇਦਾਰ ਨੂੰ ਠੇਕਾ ਦਿੱਤਾ ਜਾਂਦਾ ਹੈਗਾ ਜਿਹੜੇ ਸੀਜ਼ਨ ਪ੍ਰਬੰਧ ਕਰਨ ਦਾ, ਇਹ ਠੇਕੇਦਾਰ ਵੱਲੋਂ ਹੀ ਜਿਹੜੀ ਕਰਵਾਈ ਜਾ ਰਹੀ ਹੈ।
ਇੱਕ ਸੀਵਰੇਜ ਦਾ ਪਾਣੀ ਬੜਾ ਖੜਦਾ ਹੈਗਾ, ਜਿਵੇਂ ਗੇਟ ਦੇ ਵਿੱਚ ਖੜਾ ਹੋਇਆ, ਇਹਦਾ ਪ੍ਰਬੰਧ ਕੀਤਾ?
ਆ ਬਿਲਕੁਲ ਜੀ ਬਿਲਕੁਲ, ਉਹਦੇ ਵਾਸਤੇ ਅਸੀਂ ਸੀਜ਼ਨ ਤੋਂ ਪਹਿਲਾਂ ਜਿਹੜੇ ਸਾਡੇ ਐਸ ਡੀ ਓ ਸਿਵਲ ਨੇ ਇੱਥੇ ਵੀਨਸ ਜੀ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਬਕਾਇਦਾ ਲਿਖਤੀ ਵੀ ਦੋ ਲੈਟਰ ਲਿਖੇ ਸੀਗੇ ਵੀ ਸੀਜ਼ਨ ਤੋਂ ਪਹਿਲਾਂ ਪਹਿਲਾਂ ਸੀਵਰੇਜ ਦੀ ਸਫਾਈ ਤੇ ਰੋਡ ਜਾਲੀਆਂ ਦਾ ਜਿਹੜਾ ਹੈਗਾ ਪ੍ਰਬੰਧ ਕੀਤਾ ਜਾਵੇ, ਔਰ ਉਹਨਾਂ ਵੱਲੋਂ ਸ਼ੇਅਰ ਕੀਤਾ ਵੀ ਜਾ ਰਿਹਾ ਹੈ।
ਇੱਕ ਨਜਾਇਜ਼ ਕਬਜ਼ੇ ਦੀ ਬੜੀ ਮਤਲਬ ਮੰਡੀ ਦੇ ਵਿੱਚ ਹੈ ਜਿਹੜਾ ਸੀਮੈਂਟ ਰੇਤਾ ਬੜਾ ਪਿਆ ਹੈ, ਕਿਸਾਨਾਂ ਨੂੰ ਬੜੀ ਦਿੱਕਤ ਆਉਂਦੀ ਹੈ ਫਸਲ ਸੁੱਟਣ ਲੱਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਗੱਡੀਆਂ ਵੀ ਖੜੀਆਂ ਹੋਈਆਂ, ਟਰਾਲੇ ਟਰੂਲੇ ਖੜੇ।
ਇਹਦਾ ਉਹ ਉਹਦੇ ਸੰਬੰਧੀ ਜਿਹੜਾ ਸਭ ਨੂੰ ਦੇਖੋ ਜੀ, ਜਿਹੜਾ ਹੈਗਾ ਮਨਿਆਦੀ ਵੀ ਕਰਾਈ ਗਈ ਆ, ਇਕੱਲੇ ਇਕੱਲੇ ਕੋਲੇ ਜਾ ਕੇ ਜਿਹੜਾ ਹੈਗਾ ਰੇਤੇ ਸੀਮੈਂਟ ਵਾਲਾ ਉਹਨਾਂ ਨੂੰ ਵੀ ਕਿਹਾ ਗਿਆ। ਕਾਫੀ ਬੰਦਿਆਂ ਨੇ ਚੱਕ ਵੀ ਲਿਆ ਹੈਗਾ। ਇੱਕ ਦੋ ਬੰਦੇ ਹੈਗੇ ਜਿਹੜੇ ਉਹਨਾਂ ਨੇ ਸਾਡੇ ਤੇ ਕੇਸ ਵੀ ਕੀਤਾ ਹੈਗਾ ਵੀ ਸਾਨੂੰ ਗਲਤ ਉਠਾ ਰਹੇ ਹੋ। ਹਾਈ ਕੋਰਟ ਦੇ ਵਿੱਚ ਕੇਸ ਵੀ ਚੱਲ ਰਿਹਾ ਹੈਗਾ। ਉਹ ਵੀ ਅਸੀਂ ਜਿਹੜਾ ਹੈਗਾ ਜਲਦ ਮਤਲਬ ਸੀਜ਼ਨ ਤੋਂ ਪਹਿਲਾਂ ਪਹਿਲਾਂ ਹੀ ਚੁਕਵਾ ਦਿਆਂਗੇ। ਸਾਡੇ ਵੱਲੋਂ ਜਿਹੜੇ ਹੈਗੇ ਕਿਸਾਨ ਵੀਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣੀ ਜਿਹੜੀ ਫਸਲ ਆ ਪੂਰੀ ਤਰ੍ਹਾਂ ਸੁਕਾ ਕੇ ਮੰਡੀ ਵਿੱਚ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਕਿਸੇ ਵੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਤੋਂ ਇਲਾਵਾ ਮੈਂ ਇਹ ਵੀ ਬੇਨਤੀ ਕਰਦਾ ਕਿ ਪਰਾਲੀ ਨੂੰ ਜਿਹੜੀ ਬਚੀ ਰਹਿੰਦ ਖੂੰਹਦ ਨੂੰ ਅੱਗ ਨਾ ਲਾਈ ਜਾਵੇ, ਆਪਾਂ ਜੋ ਵਾਤਾਵਰਨ ਨੂੰ ਵਧੀਆ ਬਣਾ ਸਕੀਏ।
ਮਾਰਕੀਟ ਕਮੇਟੀ ਦੇ ਸੈਕਟਰੀ ਬਲਕਾਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਸਾਫ਼ ਸਫਾਈ ਦੇ ਪ੍ਰਬੰਧ ਨੇ ਉਹ ਕੀਤੇ ਜਾ ਰਹੇ ਨੇ ਔਰ ਠੇਕਾ ਜਿਹੜਾ ਇਸ ਦਾ ਦੇ ਦਿੱਤਾ ਗਿਆ ਹੈਗਾ ਔਰ ਲਗਾਤਾਰ ਦੋ ਦਿਨ ਤੋਂ ਜਿਹੜੀ ਸਫਾਈ ਆ ਉਹ ਚੱਲ ਰਹੀ ਹੈਗੀ ਆ। ਔਰ ਦੱਸ ਦਈਏ ਕਿ ਜਿਹੜੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਅਨਾਉਂਸਮੈਂਟ ਕਰਾ ਦਿੱਤੀ ਗਈ ਹੈ ਕਿ ਮੰਡੀ ਦੇ ਵਿੱਚੋਂ ਜੋ ਵੀ ਨਜਾਇਜ਼ ਕਬਜ਼ੇ ਨੇ ਉਹ ਜਲਦ ਤੋਂ ਜਲਦ ਹਟਾਏ ਜਾਣ। ਔਰ ਦੱਸ ਦਈਏ ਕਿ ਜਿਹੜਾ ਸੀਵਰੇਜ ਦਾ ਪਾਣੀ ਆ ਇਹ ਕਾਫੀ ਸਮੇਂ ਤੋਂ ਜਿਹੜੀ ਮੁਸ਼ਕਿਲ ਆ ਇਹ ਬਣੀ ਹੋਈ ਆ, ਇਸੇ ਤਰ੍ਹਾਂ ਸਮੱਸਿਆ ਜਿਹੜੀ ਇਹ ਬਣੀ ਹੋਈ ਹੈਗੀ ਆ। ਔਰ ਉਸ ਨੂੰ ਲੈ ਕੇ ਮਾਰਕੀਟ ਕਮੇਟੀ ਦੇ ਜਿਹੜੇ ਸੈਕਟਰੀ ਬਲਕਾਰ ਸਿੰਘ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਐਸਡੀਓ ਹੈਗੇ ਆ ਉਹਨਾਂ ਨੂੰ ਚਿੱਠੀ ਲਿਖ ਦਿੱਤੀ ਗਈ ਆ ਕਿ ਇਸ ਦਾ ਜਿਹੜਾ ਪ੍ਰਬੰਧ ਆ ਉਹ ਕੀਤਾ ਜਾਵੇ ਔਰ ਲਗਾਤਾਰ ਜਿਹੜੇ ਪ੍ਰਬੰਧ ਨੇ ਉਹ ਜਦ ਫਸਲ ਆਵੇਗੀ ਉਦੋਂ ਤੱਕ ਜਿਹੜੇ ਮੁਕੰਮਲ ਕਰ ਲਿੱਤੇ ਜਾਣਗੇ ਔਰ ਪਾਣੀ ਦੇ ਜਿਹੜਾ ਹੱਲ ਆ ਉਹ ਵੀ ਕੀਤਾ ਜਾਵੇਗਾ ਔਰ ਲਾਈਟਾਂ ਜਿਹੜੀਆਂ ਉਹ ਵੀ ਲਗਾਈਆਂ ਜਾਣਗੀਆਂ ਤੇ ਸਿਕਿਉਰਿਟੀ ਗਾਰਡ, ਕਿਉਂਕਿ ਚੋਰੀ ਦੀ ਸਮੱਸਿਆ ਵੀ ਕਾਫੀ ਮੁਕਤਸਰ ਸਾਹਿਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਬਣੀ ਰਹੀ ਹੈ, ਉਸ ਨੂੰ ਲੈ ਕੇ ਸਿਕਿਉਰਿਟੀ ਦੇ ਪ੍ਰਬੰਧ ਨੇ ਜਿਹੜੇ ਉਹ ਵੀ ਕੀਤੇ ਜਾ ਸਕਦੇ ਨੇ। ਔਰ ਮੁਕੰਮਲ ਜਿਹੜੇ ਪ੍ਰਬੰਧ ਨੇ ਉਹ ਸੈਕਟਰੀ ਸਾਹਿਬ ਦਾ ਕਹਿਣਾ ਕਿ ਜਦ ਤੱਕ ਫਸਲ ਆਵੇਗੀ ਸਾਡੇ ਵੱਲੋਂ ਕਰ ਲਿੱਤੇ ਜਾਣਗੇ।